ਸਤਿ ਸ਼੍ਰੀ ਅਕਾਲ ਬੱਚਿਓ, ਅੱਜ ਅਸੀਂ ਕਹਾਣੀ ਰਚਨਾ ਕਰਾਂਗੇ, STORY WRITING। ਆਓ ਸ਼ੁਰੂ ਕਰੀਏ। ਸ਼ਹਿਦ ਦੀ ਮੱਖੀ ਅਤੇ ਘੁੱਗੀ। ਇੱਕ ਵਾਰੀ ਇੱਕ ਸ਼ਹਿਦ ਦੀ ਮੱਖੀ ਦਰਿਆ ਵਿੱਚ ਡਿੱਗ ਗਈ। ਇੱਕ ਘੁੱਗੀ ਨੇ ਮੱਖੀ ਨੂੰ ਪਾਣੀ ਵਿੱਚ ਡੁੱਬਦੇ ਹੋਏ ਵੇਖ ਲਿਆ। ਉਸ ਨੇ ਇੱਕ ਪੱਤਾ ਤੋੜ ਕੇ ਮੱਖੀ ਦੇ ਅੱਗੇ ਸੁੱਟ ਦਿੱਤਾ। ਮੱਖੀ ਪੱਤੇ ਉੱਤੇ ਚੜ੍ਹ ਗਈ ਤੇ ਉਸ ਦੀ ਜਾਨ ਬਚ ਗਈ। ਮੱਖੀ ਨੇ ਘੁੱਗੀ ਦਾ ਧੰਨਵਾਦ ਕੀਤਾ ਤੇ ਉੱਡ ਗਈ। ਇੱਕ ਦਿਨ ਸ਼ਿਕਾਰੀ ਨੇ ਰੁੱਖ 'ਤੇ ਬੈਠੀ ਘੁੱਗੀ ਵੱਲ ਨਿਸ਼ਾਨਾ ਬੰਨ੍ਹਿਆ। ਸ਼ਹਿਦ ਦੀ ਮੱਖੀ ਨੇ ਸ਼ਿਕਾਰੀ ਨੂੰ ਵੇਖ ਲਿਆ। ਉਸ ਨੇ ਸ਼ਿਕਾਰੀ ਦੇ ਹੱਥ 'ਤੇ ਤਿੱਖਾ ਡੰਗ ਮਾਰ ਦਿੱਤਾ। ਸ਼ਿਕਾਰੀ ਦਾ ਨਿਸ਼ਾਨਾ ਚੁੱਕ ਗਿਆ ਤੇ ਘੁੱਗੀ ਦੀ ਜਾਨ ਬਚ ਗਈ। ਫਿਰ ਘੁੱਗੀ ਨੇ ਮੱਖੀ ਦਾ ਧੰਨਵਾਦ ਕੀਤਾ। ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਕਰ ਭਲਾ, ਹੋ ਭਲਾ। ਆਓ ਬੱਚਿਓ, ਇੱਕ ਹੋਰ ਕਹਾਣੀ ਕਰਦੇ ਹਾਂ, ਖਰਗੋਸ਼ ਅਤੇ ਕੱਛੂ ਕੁੰਮਾ। ਇੱਕ ਵਾਰੀ ਖਰਗੋਸ਼ ਅਤੇ ਕੱਛੂ ਕੁੰਮੇ ਵਿੱਚ ਦੋਸਤੀ ਹੋ ਗਈ। ਖਰਗੋਸ਼ ਕੱਛੂ ਦੀ ਸੁਸਤ ਚਾਲ ਦਾ ਮਜ਼ਾਕ ਉਡਾਉਂਦਾ ਸੀ। ਇੱਕ ਦਿਨ ਦੋਹਾਂ ਨੇ ਦੌੜ ਲਗਾਉਣ ਦੀ ਸਲਾਹ ਬਣਾਈ। ਉਹਨਾਂ ਨੇ ਪਹੁੰਚਣ ਲਈ ਇੱਕ ਥਾਂ ਨਿਸ਼ਚਿਤ ਕਰ ਲਈ। ਅਗਲੇ ਦਿਨ ਦੌੜ ਸ਼ੁਰੂ ਹੋ ਗਈ। ਖਰਗੋਸ਼ ਜਲਦੀ ਹੀ ਅੱਗੇ ਲੰਘ ਗਿਆ। ਉਹ ਆਰਾਮ ਕਰਨ ਲਈ ਸੰਘਣੇ ਰੁੱਖ ਥੱਲੇ ਲੇਟ ਗਿਆ। ਠੰਡੀ ਹਵਾ ਕਾਰਨ ਉਸ ਦੀ ਅੱਖ ਲੱਗ ਗਈ। ਕੱਛੂ ਚੁੱਪਚਾਪ ਅੱਗੇ ਲੰਘ ਗਿਆ ਤੇ ਨਿਸ਼ਚਿਤ ਸਥਾਨ 'ਤੇ ਪਹੁੰਚ ਗਿਆ। ਅੱਖ ਖੁੱਲ੍ਹਣ 'ਤੇ ਖਰਗੋਸ਼ ਦੌੜਿਆ, ਪਰ ਕੱਛੂ ਦੌੜ ਜਿੱਤ ਚੁੱਕਾ ਸੀ। ਸਿੱਖਿਆ: ਸਾਨੂੰ ਕਿਸੇ ਨੂੰ ਵੀ ਆਪਣੇ ਤੋਂ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਲੂੰਬੜੀ ਅਤੇ ਕਾਂ। ਇੱਕ ਵਾਰੀ ਇੱਕ ਲੂੰਬੜੀ ਨੂੰ ਬਹੁਤ ਭੁੱਖ ਲੱਗੀ। ਉਹ ਭੋਜਨ ਦੀ ਭਾਲ ਵਿੱਚ ਨਿਕਲੀ।
ਇੱਕ ਰੁੱਖ ਤੇ ਇੱਕ ਕਾਂ ਮੂੰਹ ਵਿੱਚ ਪਨੀਰ ਦਾ ਟੁਕੜਾ ਲਈ ਬੈਠਾ ਸੀ। ਲੂੰਬੜੀ ਨੇ ਜਦੋਂ ਵੇਖਿਆ ਤਾਂ ਉਸਦੇ ਮੂੰਹ ਵਿੱਚ ਪਾਣੀ ਭਰ ਆਇਆ। ਉਹ ਰੁੱਖ ਥੱਲੇ ਜਾ ਕੇ ਕਾਂ ਦੀ ਪ੍ਰਸ਼ੰਸਾ ਕਰਨ ਲੱਗਾ। ਉਸ ਨੇ ਕਾਂ ਨੂੰ ਕਿਹਾ, "ਤੇਰੀ ਆਵਾਜ਼ ਬੜੀ ਸੁਰੀਲੀ ਹੈ, ਕੋਈ ਗਾਣਾ ਤਾਂ ਸੁਣਾ।" ਕਾਂ ਆਪਣੀ ਪ੍ਰਸ਼ੰਸਾ ਸੁਣ ਕੇ ਫੁੱਲਿਆ ਨਾ ਸਮਾਇਆ। ਜਿਉਂ ਹੀ ਉਹ ਗਾਉਣ ਲੱਗਾ, ਉਸਦਾ ਪਨੀਰ ਦਾ ਟੁਕੜਾ ਡਿੱਗ ਪਿਆ। ਲੂੰਬੜੀ ਨੇ ਝੱਟ ਪਨੀਰ ਮੂੰਹ ਵਿੱਚ ਪਾਇਆ ਤੇ ਉੱਥੋਂ ਚਲੀ ਗਈ। ਫਿਰ ਕਾਂ ਬਹੁਤ ਪਛਤਾਇਆ। ਸਿੱਖਿਆ: ਚਾਪਲੂਸਾਂ ਤੋਂ ਬਚੋ। ਬੱਚਿਓ, ਅੱਜ ਲਈ ਇੰਨਾ ਹੀ। ਧੰਨਵਾਦ। ਦੋਸਤੋ, ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਵੇ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਪ੍ਰੈਸ ਕਰਨਾ।